ਸਿੱਧੂ ਮੂਸੇਵਾਲੇ ਦਾ ਜਨਮ ਦਿਨ ਹੈ ਤੇ ਸਿੱਧੂ ਨੂੰ ਚਾਹੁਣ ਵਾਲੇ ਪਹੁੰਚ ਰਹੇ ਨੇ ਪਿੰਡ ਮੂਸਾ ਹਵੇਲੀ। ਮੂਸੇ ਦੇ ਵਿੱਚ ਦੱਸੇ ਕਿ ਮੂਸੇਵਾਲੇ ਦੇ ਜਨਮ ਦਿਨ ਮੌਕੇ ਫੈਨਸ ਨੂੰ ਤੋਹਫਾ ਦਿੱਤਾ ਗਿਆ। YOUTUBE ਤੇ ਰਿਲੀਜ਼ ਹੋਈ ਹੈ MOOSE PRINT EP। ਮੂਸੇਵਾਲੇ ਦੇ 3 ਗੀਤਾਂ ਦੀ EP ਜਿਹੜੀ ਹੈ MOOSE PRINT release ਹੋਈ ਹੈ। ਤਿੰਨਾਂ ਗੀਤਾਂ ਦੇ ਨਾਂ ਦੱਸਦੇ ਕਿ 008 ਨੀਲ ਟੇਕ ਆਊਟ ਦੇ ਪਿੰਡ ਮੂਸਾ ਤੇ ਸਿੱਧੂ ਨੂੰ ਚਾਹੁਣ ਵਾਲੇ ਪਹੁੰਚ ਰਹੇ ਨੇ ਪਿੰਡ ਵਿਖੇ। ਅੱਜ ਸਿੱਧੂ ਮੂਸੇਵਾਲੇ ਦਾ ਜਨਮ ਦਿਨ ਮਨਾਇਆ ਜਾ ਰਿਹਾ ਹੈ। ਸਿੱਧੂ ਨੂੰ ਚਾਹੁਣ ਵਾਲੇ ਪਹੁੰਚ ਰਹੇ ਨੇ ਪਿੰਡ ਮੂਸਾ ਹਵੇਲੀ। ਮੂਸੇਵਾਲੇ ਦੇ ਜਨਮ ਦਿਨ ਦੇ ਮੌਕੇ ਫੈਨਸ ਨੂੰ ਤੋਹਫਾ ਮਿਲਿਆ ਹੈ। ਇੱਕ ਹੋਰ ਗਾਣਾ ਜਿਹੜਾ ਹੈ YOUTUBE ਤੇ ਰਿਲੀਜ਼ ਹੋਈ ਹੈ। MOOSE PRINT EP ਦਾ ਜਿਹੜਾ ਗਾਣਾ ਹੈ ਉਹ ਰਿਲੀਜ਼ ਹੋਇਆ ਹੈ। ਮੂਸੇਵਾਲੇ ਦੇ 3 ਗੀਤਾਂ ਦੀ EP MOOSE PRINT ਜਿਹੜੀ ਹੈ ਰਿਲੀਜ਼ ਹੋਈ ਹੈ।
ਹਾਂਜੀ ਬਾਈ ਜੀ, ਕਹਿਣ ਦਾ ਤੁਹਾਨੂੰ ਪਤਾ ਹੀ ਹੈ, ਅੱਜ ਆਪਾਂ ਪਰਿਵਾਰ ਵੱਲੋਂ ਸੁਖਮਨੀ ਸਾਹਿਬ ਦਾ ਪਾਠ ਕਰਾਇਆ। ਉਹਨਾਂ ਦੇ ਚਾਹਣ ਵਾਲੇ ਜਿਹੜੇ ਸਵੇਰ ਦੇ ਅੱਜ ਹਵੇਲੀ ਆ ਰਹੇ ਨੇ। ਬਾਕੀ ਜਿਹੜੇ ਇਲਾਕੇ ਦੇ ਵਿੱਚ ਸਾਰੇ ਪੰਜਾਬ 'ਚ ਹੀ ਪਾਣੀ ਠੰਡੇ ਪਾਣੀ ਦੀ ਸਮੱਸਿਆ, ਉਹਨਾਂ ਦੇ ਚਾਹਣ ਵਾਲੇ ਦਾ ਅੱਜ ਵੀ ਉਹਨਾਂ ਦੇ ਦਿਲਾਂ ਦੇ ਵਿੱਚ ਰਾਜ ਕਰਦਾ ਹੈ। ਸਿੱਧੂ ਨੂੰ ਆਪਣਾ ਚਾਹੇ ਸਰੀਰਕ ਤੌਰ ਤੇ ਆਪਣੇ ਵਿੱਚ ਨਹੀਂ, ਪਰ ਦਿਲਾਂ ਦੇ ਵਿੱਚ ਅੱਜ ਵੀ ਰਾਜ ਕਰ ਰਿਹਾ।
ਅਭੀ EP ਵੀ ਜਿਹੜੀ ਰਿਲੀਜ਼ ਹੋਣੀ ਹੈ ਤੇ ਡਾਕੂਮੈਂਟਰੀ ਵੀ ਰਿਲੀਜ਼ ਕੀਤੀ ਗਈ ਹੈ, ਪਰਿਵਾਰ ਨੇ ਮਨਾ ਕੀਤਾ ਸੀ ਨਾ ਕੀਤੀ ਜਾਵੇ।
ਹਾਂਜੀ, ਇਹ ਡਾਕੂਮੈਂਟਰੀ ਹੈ, ਉਹਦਾ ਇਤਰਾਜ਼ ਜਤਾਇਆ ਪਰਿਵਾਰ ਨੇ, ਉਹਨਾਂ ਦਾ ਜਿਹੜਾ ਇਤਰਾਜ਼ ਹੈ ਉਹਨਾਂ ਦਾ ਜਾਇਜ਼ ਵੀ ਹੈ, ਕਿਉਂਕਿ ਉਹਨਾਂ ਨੇ ਕੋਈ ਮਨਜ਼ੂਰੀ ਨਹੀਂ ਲਿੱਤੀ। ਉਹਨਾਂ ਨੇ ਆਪ ਮੁਹਾਰੇ ਹੁਣ ਸਿੱਧੂ ਦੀ ਜਿਹੜੀ ਕਿ ਹੈਗੀ ਆਪਣਾ ਗੱਲਬਾਤ ਆ, ਉਹ ਹੋ ਸਕਦਾ ਗਲਤ ਪੇਸ਼ ਕਰਦਾ ਕੋਈ, ਪਰਿਵਾਰ ਦੇ ਉਹਨਾਂ ਨੇ ਸਹਿਮਤੀ ਨਹੀਂ ਲੈਤੀ। ਪਰਿਵਾਰ ਨਾਲ ਸਹਿਮਤੀ ਲੈ ਕੇ ਕੋਈ ਵਿਚਾਰ ਵਟਾਂਦਰਾ ਕਰਕੇ ਕਰਦੇ ਤਾਂ ਠੀਕ ਹੈ, ਪਰ ਜਾਇਜ਼ ਉਹਨਾਂ ਦਾ ਇਤਰਾਜ਼ ਵੀ।
EP ਨੂੰ ਲੈ ਕੇ ਕਿੰਨਾ ਕੁ ਉਤਸ਼ਾਹ ਜਿਹੜੀ ਅੱਜ EP release ਹੋਣੀ ਹੈ?
EP ਦਾ ਹੀ ਦੇਖਿਆ ਜਾਵੇ ਹੁਣ ਸਾਰੇ ਮੰਨ ਕੇ ਸਾਰੇ ਵਾਰਡ ਦੇ ਵਿੱਚ ਹੀ ਬੇਸਬਰੀ ਨਾਲ ਉਡੀਕ ਹੋ ਰਹੀ ਹੈ। ਜਿਵੇਂ ਕਹਿੰਦੇ ਵੀ ਝੋਟਾ ਖੁੱਲਣ ਵਾਲਾ ਕੱਲ੍ਹ ਦੀ ਚੱਲ ਰਿਹਾ, ਉਹ ਝੋਟਾ ਖੁੱਲੂ ਜੂ ਅੱਜ ਤੇ ਬਾਕੀ ਦੇਖਿਓ 3-4 ਮਹੀਨੇ ਪੂਰਾ ਗਾਹ ਹੀ ਪੈਂਦਾ ਪਊ।
EP ਤਾਂ ਤੁਹਾਨੂੰ ਪਤਾ ਜਦੋਂ ਆਉਂਦਾ ਬਾਈ ਫਿਰ ਬਿੱਲ ਬੋਰਡ ਤੇ ਕੱਪੜਾ ਮਾਰਿਆ ਪਿਆ ਹੁੰਦਾ, ਫਿਰ ਬਸ ਤੁਸੀਂ ਕੁਛ ਘੰਟਿਆਂ 'ਚ ਹੀ ਦੇਖੋਗੇ ਛਾ ਜੂਗਾ ਬਾਈ ਫਿਰ। ਤੇ ਜਿਹੜੇ ਚਾਹਣ ਵਾਲਿਆਂ ਨੂੰ ਦੇ ਸਕਦੇ ਉਹਨੂੰ ਵੱਧ ਤੋਂ ਵੱਧ ਸ਼ੇਅਰ ਕਰਨ, ਵੱਧ ਤੋਂ ਲਾਈਕ ਕਰਨ। ਤੇ ਜਨਮ ਦਿਨ ਦਾ ਬਾਈ ਮਤਲਬ ਦੁੱਖ 'ਚ ਹੈ ਸਾਰਾ, ਤੁਸੀਂ ਵੀ ਦੁੱਖ 'ਚੋਂ, ਪਰਿਵਾਰ ਵੀ, ਚਾਹਣ ਵਾਲੇ ਸਾਰੇ ਦੁੱਖ 'ਚ ਆਉਂਦੇ ਨੇ ਸਾਰੇ, ਕਿਉਂਕਿ ਉਹਦੀਆਂ ਯਾਦਾਂ ਨੂੰ ਤਾਜ਼ਾ ਕਰਦੇ ਨੇ ਤੇ ਹੋਰ ਮਤਲਬ ਕੋਈ ਜ਼ਿਆਦਾ ਕੋਈ ਖੁਸ਼ੀ ਵਾਲੀ ਗੱਲ ਨਹੀਂ, ਤੇ ਉਹਦੀਆਂ ਯਾਦਾਂ ਨੂੰ ਤਾਜ਼ਾ ਕਰਕੇ ਸੁਖਮਨੀ ਸਾਹਿਬ ਦੇ ਪਾਠ ਕਰਾਏ ਹੋਏ ਨੇ, ਤਾਂ ਸਾਰੇ ਅੱਜ ਵੱਡੀ ਗਿਣਤੀ 'ਚ ਉਹਦੇ ਚਾਹਣ ਵਾਲੇ ਹਾਜ਼ਰੀ ਭਰਨਗੇ।
ਜਨਮ ਦਿਨ ਨੂੰ ਲੈ ਕੇ ਕੀ ਕਹੋਗੇ?
ਬਸ ਇਹੀ ਸੀਗਾ ਜੀ।
BBC ਵੱਲੋਂ ਡਾਕੂਮੈਂਟਰੀ ਰਿਲੀਜ਼ ਕਰ ਦਿੱਤੀ ਹੈ, ਪਰਿਵਾਰ ਇਤਰਾਜ਼ ਕਰ ਰਿਹਾ ਸੀ ਕਿ ਨਾ ਰਿਲੀਜ਼ ਕੀਤੀ ਜਾਵੇ।
ਉਹਦੇ ਬਾਰੇ ਤਾਂ ਦੇਖੋ ਤੁਹਾਨੂੰ ਅੱਜ ਪਤਾ ਲੱਗ ਹੀ ਗਿਆ ਵੀ ਜਿੱਥੇ ਸਰਕਾਰਾਂ ਨੇ ਪਰਿਵਾਰ ਦਾ ਬਾਂਹ ਨਹੀਂ ਫੜੀ ਅੱਜ ਤੱਕ, ਸਰਕਾਰਾਂ ਨੇ ਇਨਸਾਫ ਦੀ ਕੋਈ ਗੱਲ ਨਹੀਂ ਕੀਤੀ, ਤਾਂ BBC ਨੇ ਵੀ ਸਾਬਤ ਕਰਤਾ ਵੀ ਉਹਦਾ ਕੇਸ ਖਰਾਬ ਕਰਨ ਦੇ ਵਿੱਚ ਉਹਨਾਂ ਦਾ ਪੂਰਾ BBC ਦਾ ਹੱਥ ਹੋਊਗਾ, ਕਿਉਂਕਿ ਉਹ ਕੇਸ ਉਹ ਡਾਕੂਮੈਂਟਰੀ ਵਿੱਚ ਇਹੋ ਜਿਹੇ ਇਤਰਾਜ਼ਯੋਗ ਚੀਜ਼ਾਂ ਪਾਈਆਂ ਗਈਆਂ ਜਿਹੜੀਆਂ ਉਹ ਕੇਸ ਨੂੰ ਡਿਵਰਟ ਕਰਨਗੀਆਂ।